ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਪੰਜਾਬ 'ਚ ਕਰੀਬ ਡੇਢ ਮਹੀਨੇ ਦਾ ਸਮਾਂ ਰਹਿ ਗਿਆ ਹੈ ਤੇ ਇਹਨਾਂ ਚੋਣਾਂ ਦੇ ਹੋਏ ਐਲਾਨ ਤੋਂ ਬਾਅਦ ਪੰਜਾਬ ਪੁਲਿਸ ਵੱਲੋਂ ਵੀ ਸੁਰੱਖਿਆ ਦੇ ਸਖਤ ਬੰਦੋਬਸਤ ਕੀਤੇ ਗਏ ਨੇ। ਇਸੇ ਹੀ ਕੜੀ ਦੇ ਤਹਿਤ ਡੀਐਸਪੀ ਫਗਵਾੜਾ ਜਸਪ੍ਰੀਤ ਸਿੰਘ ਵੱਲੋਂ ਸੀਨੀਅਰ ਪੁਲਿਸ ਅਫਸਰਾਂ ਦੀਆਂ ਹਦਾਇਤਾਂ ਤੇ ਫੂਡ ਸਪਲਾਈ ਵਿਭਾਗ ਦੇ ਸਹਿਯੋਗ ਨਾਲ ਪਾਂਸਟਾ ਵਿਖੇ ਵਿਸ਼ੇਸ਼ ਸਰਚ ਆਪਰੇਸ਼ਨ ਚਲਾਇਆ ਗਿਆ, ਜਿਸ ਦੇ ਚੱਲਦਿਆਂ ਪੁਲਿਸ ਵੱਲੋਂ ਜਿੱਥੇ ਗੁੱਜਰਾਂ ਦੇ ਡੇਰਿਆਂ ਦੀ ਚੈਕਿੰਗ ਕੀਤੀ ਗਈ, ਉੱਥੇ ਹੀ ਪੁਲਿਸ ਨੇ ਦੋ ਵਿਅਕਤੀਆਂ ਨੂੰ ਇਸ ਚੈਕਿੰਗ ਦੌਰਾਨ ਸੁੱਕਾ ਦੁੱਧ ਅਤੇ ਰਿਫਾਈਂਡ ਦੇ ਬੋਰਿਆਂ ਤੋਂ ਇਲਾਵਾ ਦੁੱਧ ਅਤੇ ਇੱਕ ਗੱਡੀ ਸਮੇਤ ਕਾਬੂ ਕੀਤਾ। ਇਸ ਸੰਬੰਧੀ ਗੱਲਬਾਤ ਕਰਦਿਆਂ ਥਾਣਾ ਰਾਵਲਪਿੰਡੀ ਦੇ ਐਸਐਚਓ ਇੰਸਪੈਕਟਰ ਲਾਭ ਸਿੰਘ ਨੇ ਦੱਸਿਆ ਕਿ ਉਕਤ ਵਿਅਕਤੀ ਦੁੱਧ ਵਿੱਚ ਮਿਲਾਵਟ ਕਰਕੇ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਦੇ ਸਨ। ਉਨ੍ਹਾਂ ਗੁੱਜਰ ਭਾਈਚਾਰੇ ਨੂੰ ਅਪੀਲ ਕੀਤੀ ਕਿ ਖਾਣ ਪੀਣ ਵਾਲੀਆਂ ਚੀਜ਼ਾਂ ਵਿੱਚ ਮਿਲਾਵਟ ਨਾ ਕਰਨ ਤੇ ਸ਼ੁੱਧ ਹੀ ਚੀਜ਼ਾਂ ਲੋਕਾਂ ਤੱਕ ਪਹੁੰਚਾਉਣ। ਉਨ੍ਹਾਂ ਨਾਲ ਹੀ ਤਾੜਨਾ ਕੀਤੀ ਕਿ ਅਗਰ ਕੋਈ ਦੁਕਾਨਦਾਰ ਮਿਲਾਵਟੀ ਚੀਜ਼ ਵੇਚਦਾ ਫੜਿਆ ਗਿਆ ਤਾਂ ਉਸ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਹਾਂਜੀ ਸਰ, ਯਾਰ ਸਰ, ਅੱਜ ਗੁੱਜਰ ਭਾਈਚਾਰੇ ਦੇ ਅੱਜ ਚੈਕਿੰਗ ਕੀਤੀ ਗਈ ਆ, ਕੀ ਕਰਨਾ ਸੀ?
ਅੱਜ ਸਾਡਾ ਇੱਥੇ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਕਾਸੋ ਆਪਰੇਸ਼ਨ ਸੀਗਾ।
ਜੀ।
ਲੇਕਿਨ ਅੱਜ ਗੁੱਜਰਾਂ ਦੇ ਕੋਲੋਂ ਜਿਹੜਾ ਸੀ ਉਹ ਸਾਡੀ ਜੋ ਵੀ ਸਮਾਨ ਫੜਿਆ ਉਹ ਸਾਡੇ ਅਧਿਕਾਰ ਖੇਤਰ ਤੋਂ ਬਾਹਰ ਆ, ਲੇਕਿਨ ਅਸੀਂ ਸੰਬੰਧਿਤ ਜਿਹੜੇ ਆ ਆਫੀਸਰ ਆ, ਫੂਡ ਸਪਲਾਈ ਜੋ ਜਿਹੜੇ ਇੰਸਪੈਕਟਰ ਹੈਗੇ ਆ, ਉਹਨਾਂ ਨੂੰ ਬੁਲਾਇਆ ਗਿਆ। ਉਹ ਜੋ ਵੀ ਜਿੱਦਾਂ ਵੀ ਉਹ ਕਾਰਵਾਈ ਕਰਵਾਉਣਗੇ ਆਪਾਂ ਉਹਦਾ ਕਰਾਂਗੇ।
ਸਰ, ਇਹਨਾਂ ਕੋਲ ਕਿਹੜੀ ਕਿਹੜੀ ਚੀਜ਼ ਬਰਾਮਦ ਹੋਈ ਆ ਜੀ?
ਇਹਨਾਂ ਕੋਲ ਜਿਵੇਂ ਡਰਾਈ ਮਿਲਕ ਹੈ ਔਰ ਨਾਲ ਉਹਦੇ ਵਿੱਚ ਹੈਗਾ ਘਿਓ ਆ, ਨਕ ਦੇਸੀ ਅ, ਨਕਲੀ ਘਿਓ ਜਿਹਨੂੰ ਕਹਿ ਦਿੰਦੇ, ਰਿਫਾਈਂਡ ਹੈ।
ਜੀ। ਜੀ।
ਜੀ ਜੀ ਔਰ ਨਾਲ ਹੀ ਇਹਨਾਂ ਨੇ ਮਿਕਸ ਕੀਤਾ ਜਿਹੜਾ ਨਾ ਅ, ਦੁੱਧ ਹੈਗਾ, ਮਿਲਟ ਕੀਤਾ ਦੁੱਧ ਕਹਿ ਸਕਦੇ ਆਪਾਂ ਉਹ।
ਜੀ। ਜੀ। ਤੇ ਹੁਣ ਕਿਹੜੀ ਕਿਹੜੀ ਚੀਜ਼ ਆਪਾਂ ਕਬਜ਼ੇ 'ਚ ਲਈ ਆ ਜੀ?
ਅਸੀਂ ਸੁੱਕਾ ਦੁੱਧ ਵੀ ਲੈ ਲਿਆ ਜੀ ਤੇ ਡਰਾਈ ਜਿਹੜਾ ਹੈਗਾ ਦੂਸਰਾ ਆਪਣਾ ਲੈ ਲਿਆ ਜੀ, ਰਿਫਾਈਂਡ ਵੀ ਲੈ ਲਿਆ ਤੇ ਜਿਹੜਾ ਜਿਹੜਾ ਇਹਨਾਂ ਨੇ ਮੈਲਟ ਕੀਤਾ ਦੁੱਧ ਆ ਉਹ ਵੀ ਲੈ ਲਿਆ ਜੀ।
ਜੀ। ਜੀ। ਤੇ ਹੋਰ ਕੋਈ ਇਹਨਾਂ ਦੀ ਕੋਈ ਗੱਡੀ ਮੋਟਰ ਜਾਂ ਕੋਈ ਬੰਦੇ ਅਰੈਸਟ ਕੀਤਾ ਜੀ?
ਅਸੀਂ ਬੰਦੇ ਦੋ ਜਿਹੜੇ ਅਨਨੋਨ ਬੰਦੇ ਇਹਨਾਂ ਦੇ, ਇਸ ਲਈ ਉਹਨਾਂ ਨੇ ਕੋਈ ਸਾਨੂੰ ਪ੍ਰੂਫ ਨਹੀਂ ਦਿੱਤਾ। ਇਹਨਾਂ ਦੇ ਘਰੋਂ ਦੇ ਜਿਹੜੇ ਦੋ ਬੰਦੇ ਲਏ ਸੀ, ਉਹ ਬੰਦੇ ਨਾਲ ਹੀ ਲੈ ਲਏ, ਵੈਰੀਫਾਈ ਕਰਦੇ ਆ ਕੌਣ ਹੈ, ਔਰ ਇੱਕ ਹੀ ਇਹਨਾਂ ਦੀ ਗੱਡੀ ਲੈ ਕੇ ਚੱਲੇ ਆ।
ਜੀ। ਠੀਕ ਹੈ ਸਰ, ਬਾਕੀ ਹੋਰ ਜਿੱਦਾਂ ਕੋਈ ਗੁੱਜਰ ਭਾਈਚਾਰਾ ਹੈ ਜਾਂ ਕੋਈ ਹੋਰ ਮਠਿਆਈ ਵਾਲੀ ਦੁਕਾਨ ਹੈ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਉਹਨਾਂ ਨੂੰ ਇਹ ਅਪੀਲ ਕਰਾਂਗੇ ਵੀ ਜੋ ਵੀ ਤੁਸੀਂ ਸਮਾਨ ਵੇਚਣਾ ਸ਼ੁੱਧ ਸਮਾਨ ਵੇਚੋ, ਮਿਕਸ ਕਰਕੇ ਨਾ ਵੇਚੋ।
ਜੀ।
ਕਿਸੇ ਦੀ ਵੀ ਇਸ ਮਾਮਲੇ 'ਚ ਕੋਈ ਹੈ ਨਹੀਂ ਗੀ, ਕੋਈ ਅਪੀਲ ਦਲੀਲ ਨਹੀਂ ਹੋਏਗੀ।
ਜੀ।
ਬਿਲਕੁਲ ਸ਼ੁੱਧ ਸਮਾਨ ਵੇਚੋਗੇ ਤਾਂ ਬੇ- ਵਧੀਆ ਰਹੋਗੇ।
ਠੀਕ।